ਹਾਂਜੀ ਅਕਲਵਿੰਦਰ ਕੌਰ ਜੀ ਕੀ ਹੋਇਆ ਸੀ 에어ਪੋਰਟ ਤੇ ਅੱਜ ਜਿਹੜੀ ਉਹ ਵੀਡੀਓ ਵਾਇਲ ਹੋ ਰਹੀ ਹੈ ਕੰਗਣਾ ਰਣਾਪਤੀ ਅਕਾ ਜੀ ਐਕਚੁਅਲੀ ਉਹ ਕੱਲ੍ਹ ਤੇ ਮੈਂ 에어ਪੋਰਟ ਤੇ ਡਿਊਟੀ ਸੀ ਕਿਤੇ ਜਦੋਂ ਕੰਗਣਾ ਉਹਨੇ ਇੱਥੇ ਪਹੁੰਚੇ ਆ ਤਾਂ ਮੇਰੇ ਕਾਫੀ ਟਾਈਮ ਦਾ ਉਦੋਂ ਮੈਂ ਜੌਬ 'ਚ ਨਹੀਂ ਆਈ ਹੋਈ ਸੀ ਹਜੇ ਪਰ ਮੇਰੇ ਵੀ ਨਾ ਬੜੀ ਗੁੱਸਾ ਸੀ ਕਿ ਤੁਸੀਂ ਤੁਹਾਨੂੰ ਵੀ ਪਤਾ ਹੋਣਾ ਜਦੋਂ ਕਸਾਨੀ ਕਰਨੇ ਚੱਲਦੇ ਸੀਗੇ ਉਹ ਪਸਾਨੇਦਾਰਨ ਦੇ ਵਿੱਚ ਮੇਰੇ ਜਿਹੜੇ ਦਾਦੀ ਸੀਗੇ ਉਹ ਵੀ ਉੱਥੇ ਪਾਰਟਿਸਪੀਕੇਟ ਕਰ ਰਹੇ ਸੀ ਨਾਲ ਉਹ ਘਰ ਦੇ ਵਿੱਚ ਪਰ ਕੰਗਣਾ ਨਾਲ ਸੀ ਜਿਹੜੀ ਉਸ ਟਾਈਮ ਤੁਹਾਨੂੰ ਵੀ ਪਤਾ ਵੀ ਬਹੁਤ ਬੋਲਦੀ ਸੀ ਵੀ ਕਿਉਂ ਬੈਠੇ ਇੱਥੇ ਇਹ ਸਾਰੇ ਪੇੜ ਲੋਕ ਆ ਜਾਂਦੇ ਇੱਥੇ ਹੋ ਕੇ ਇਹਨੂੰ ਪਤਾ ਨਹੀਂ ਲੱਗ ਰਿਹਾ ਸੀ ਆਪੇ ਆਪੇ ਨੂੰ ਕੰਟਰੋਲ ਨਹੀਂ ਹੁੰਦਾ ਸੀਗਾ ਉਸ ਟਾਈਮ ਤਾਂ ਇਹ ਅੰਦਰ ਗੁੱਸਾ ਤਾਂ ਬਹੁਤ ਸੀ ਪਰ ਉਹਦਾ ਚੋਪ ਚ ਨਹੀਂ ਸੀਗੀ ਪਰ ਅੱਜ ਸਾਹਮਣੇ ਆਏ ਆ ਤਾਂ ਮੈਂ ਆਪਦੇ ਗੁੱਸੇ ਤੇ control ਨਹੀਂ ਕਰ ਪਾਈ ਗੀ ਕਿਉਂਕਿ ਪੰਜਾਬੀ ਆ ਉਹ ਆਪਦੇ ਜਜਬਾਤ ਆ ਜਿਹੜੇ ਉਹ ਦੱਬ ਦੱਬ ਨਹੀਂ ਸਕਦੇ ਕਦੇ ਵੀ ਤਾਂ ਬਸ ਐਵੇਂ ਹੋਇਆ ਕਿ ਮੇਰੇ ਤੋਂ ਨਹੀਂ ਅਚਾਨਕ ਹੋਇਆ ਜਦੋਂ ਸਾਹਮਣੇ ਆਈ ਤਾਂ ਮੈਂ ਆਪਦੇ ਆਪ ਤੇ control ਨਹੀਂ ਕਰ ਪਾਈ ਤਾਂ ਮੇਰੇ ਤੋਂ ਇਹ ਹੋਇਆ ਮੇਰੀ ਕੋਈ ਮੰਸ਼ਾ ਨਹੀਂ ਸੀ ਉਹਨੂੰ ਕੋਈ ਠੇਸ ਪਹੁੰਚਾਉਣ ਦੀ ਪਰ ਜੋ ਉਹਨੇ ਸ਼ਫਦਾਰ ਹੋ ਉਸ ਟਾਈਮ ਤੇ ਵਰਤੀ ਸੀ ਮੈਨੂੰ ਮਜਬੂਰ ਨਹੀਂ ਕਰਨਾ ਪਿਆ ਤੇ ਤੁਹਾਨੂੰ ਇਹ ਜਦੋਂ ਤੁਸੀਂ ਇਹ ਸਾਰੀ ਗਾਰਵਈ ਕੀਤੀ ਤੁਹਾਨੂੰ ਇਹ ਡਰ ਨਹੀਂ ਲੱਗਾ ਵੀ ਜੌਬ ਚਲੀ ਜਾਊਗੀ ਬੜੀ ਮੁਸ਼ਕਲ ਦੇ ਨਾਲ ਸਰਕਾਰੀ ਜੌਬ ਮਿਲਦੀ ਹੈ ਨਹੀਂ ਜੀ ਇਹ ਪੰਜਾਬੀ ਖੌਨਾ ਪੰਜਾਬੀ ਹੈ ਜਿਹੜੇ ਇਹਨਾਂ ਦਾ ਖੌਨਾ ਜਿਹੜਾ ਜਦੋਂ ਤੁਸੀਂ ਕੋਈ ਤਸ਼ੱਦਦ ਕਰਦਾ ਤਾਂ ਉਹ ਬੇਪਰਵਾਹ ਹੋ ਜਾਂਦੀ ਹੈ ਕਿਉਂਕਿ ਕੋਈ ਵੀ ਕਿਸੇ ਦਾ ਦਿੱਤਾ ਨਹੀਂ ਖਾਰਿਆਗਾ ਜੇ ਮੇਨੂੰ ਜੋਬ ਮਿਲੀ ਆ ਤਾਂ ਕੋਈ ਨਾ ਕੀ ਮੋੜ ਪ੍ਰਬੰਧ ਹੋ ਜਾਂਦੇ ਆ ਬਹੁਤ ਸਾਰੇ ਪਾਬੇ ਨਾਨਕੀ ਧਰਤੀ ਤੇ ਪ੍ਰਬੰਧ ਹੋ ਜਾਂਦੇ ਆ ਪਰ ਸਭ ਤੋਂ ਵੱਡੀ ਹੁੰਦੀ ਹੈ ਸੈਂਟਰ ਸਪੈਕਟ ਜਦੋਂ ਸਾਡੀ ਅੱਖ ਤੇ ਆ ਜਾਂਦੀ ਹੈ ਕੋਈ ਵੀ ਲੱਗਦਾ ਸੀ ਕੋਈ ਵੀ ਕਦਮ ਚੱਕ ਸਕਦੇ ਆ ਕਿਉਂਕਿ ਮੈਂ ਮੇਰੇ ਅੰਦਰ ਵੀ ਉਹੀ ਪੰਜਾਬੀਆਂ ਦਾ ਖੌਨਾ ਹਾਂ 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 ਇਹ ਗੀਤ ਤੁਹਾਡੀ ਬਸ ਸਿਰਫ ਇਹੀ ਸੀ ਵੀ ਜਦੋਂ ਇਹ ਕਿਸਾਨ ਅੰਦੋਲਨ ਜਾਗਿਆ ਸੀ ਉਦੋਂ ਜਿਹੜੀ ਇਹਨਾਂ ਨੇ ਇਹ ਕਿਸਾਨ ਅੰਦੋਲਨ ਦੇ ਖਲਾਬ ਬੋਲਦੇ ਸੀ ਉਹੀ ਗੁੱਸਾ ਫਟਿਆ ਅੱਜ ਇਹਨਾਂ ਤੇ ਹਾਂਜੀ ਬਿਲਕੁਲ ਮੇਰੇ ਅੰਦਰ ਉਹੀ ਸੀਗਾ ਕਿਉਂਕਿ ਇਹ ਇਹਨਾਂ ਨੂੰ ਪਤਾ ਨਹੀਂ ਲੱਗਿਆ ਸੀ ਕਿ ਜਿਹੜੇ ਕਿਸਾਨ ਅੰਦਾਜ਼ਾ ਹੈਗਾ ਜਿਹੜਾ ਉਹ ਕਿੰਨੇ ਮੁਸ਼ਕਲ ਦੇ ਵਿੱਚ ਹਲਤੇ ਪਰ ਫਿਰ ਵੀ ਇਹ ਇਹ ਉਹਨਾਂ ਦਾ ਦਫ਼ਤਰ ਵਰਡ ਆਉਣ ਦੀ ਵਰਡ ਆਉਣ ਦੀ ਜਗ੍ਹਾ ਤੇ ਉਹਨਾਂ ਉਹਨਾਂ ਦੇ ਖਿਲਾਫ ਹੋਉਂਦੀ ਸੀ ਆ ਕੇ ਤਾਂ ਕੰਟਰੋਲ ਨਹੀਂ ਸੀਗਾ ਇਹ ਚੀਜ਼ ਨੂੰ ਸਮਝ ਹੀ ਨਹੀਂ ਰਹੀ ਸੀ ਮੇਰੇ ਅੰਦਰ ਉਹ ਇੱਛਾ ਉਹਦੇ ਵਿੱਚੋਂ ਫਿਰ ਜਿਹੜਾ ਉੱਥੇ ਸਟਾਫ ਸੀਗਾ ਤੁਹਾਡੇ ਨਾਲ ਦਾ ਸਟਾਫ ਸੀਗਾ ਉਹਨਾਂ ਦਾ ਫਿਰ ਕੀ ਰੁਈਆ ਸੀ ਤੁਹਾਡੇ ਬਰਤੀ ਬਿਲਕੁਲ ਔਰ ਨਹੀਂ ਸੀ ਕੋਈ ਪ੍ਰੋਬਲਮ ਨਹੀਂ ਆਈ ਮੈਨੂੰ ਹੁਣ ਖਬਰ ਆ ਰਹੀ ਹੈ ਕਿ ਤੁਹਾਨੂੰ ਸਸਪੈਂਡ ਕਰ ਦਿੱਤਾ ਗਿਆ ਡਰ ਨਹੀਂ ਲੱਗਦਾ ਨਹੀਂ ਬਿਲਕੁਲ ਨਹੀਂ ਡਰਦੀ ਜੀ ਇਹ ਤਾਂ ਮੈਂ ਕਦੇਮ ਚੱਕਿਆ ਸੀ ਮੇਰੇ ਅੰਦਰ ਬਿਲਕੁਲ ਨਹੀਂ ਡਰ ਰਹੀ ਕਿਉਂਕਿ ਡਰ ਪੰਜਾਬੀ ਕੌਮ ਆ ਜਿਹੜੀ ਉਹਨਾਂ ਤੇ ਡਰ ਨਹੀਂ ਹੁੰਦਾਗਾ ਜਦੋਂ ਉਹਨਾਂ ਨੇ ਕਿਸੇ ਵੀ ਚੀਜ਼ ਦਾ ਬਧਰਾ ਲੈਣਾ ਤਾਂ ਉਹ ਲੈ ਲੈਂਦੇ ਆ ਉਹ ਬੇਪਰਵਾਹ ਹੁੰਦੇ ਬੇਪਰਵਾਹ ਕੌਮ ਹੁੰਦੀ ਪੰਜਾਬੀ ਚਾਹੇ ਉਹ ਤੇ ਔਰਤਾ ਹੋਵੇ ਉਹ ਮਰਤਾ ਉਹ ਬੇਪਰਵਾਹ ਹੋ ਕੇ ਫੈਸਲਾ ਲੈਂਦੇ ਆ ਜਦੋਂ ਗੱਲ ਅਣਖ ਦੀ ਆ ਜਾਂਦੀ ਤਾਂ ਕਿ ਉੱਥੇ ਅਸੀਂ ਕੁਝ ਵੀ ਕਰ ਸਕਦੇ ਥੋਡੇ ਪ੍ਰਭਾਵਤ ਮੈਂਬਰ ਤੁਹਾਡੇ ਦਾਦੀ ਜੀ ਤੇ ਹੋਰ ਕਿਹੜੇ ਕਿਹੜੇ ਜਾਂਦੇ ਸੀ ਉੱਥੇ ਕਿਸਾਨੀ ਅੰਦੋਲਨ ਦੇ ਵਿੱਚ ਆ ਵੀ ਤੁਸੀਂ ਪਾਰਟੀਸੀਪੇਟ ਕੀਤਾ ਸੀ ਗਏ ਸੀ ਤੁਸੀਂ ਇੱਕ ਦੋ ਤਾਂ ਸਾ ਗਏ ਉਸ ਟਾਈਮ ਮੈਂ ਉਸ ਟਾਈਮ ਜਦੋਂ ਕੰਗਣਾ ਰਣਾਉਤ ਹੈ ਬਿਆਨ ਆਇਆ ਸੀ ਕਿ ਉਹਨਾਂ ਦਾ ਹੀ ਤੁਹਾਡੇ ਮਨ 'ਚ ਗੁੱਸਾ ਸੀ ਹਾਂਜੀ ਬਿਲਕੁਲ ਬਿਲਕੁਲ ਸਾਰੇ ਪੰਜਾਬੀ ਜਿਨ੍ਹਾਂ ਕਸਾਨੀ ਪਾਏ ਚਾਰਨਾਲ ਦਾ ਕੋਈ ਵੀ ਪੰਜਾਬੀ ਹੈ ਜਿਨ੍ਹਾਂ ਦੇ ਅੰਦਰ ਇੱਕ ਅਣਖ ਰੱਖਦੀ ਹੈ ਜੋ ਪੰਜਾਬ ਨੂੰ ਪਿਆਰ ਕਰਨ ਵਾਲੀ ਹੈ ਕਿਸਾਨਾਂਾਂ ਤੈਨੂੰ ਪਿਆਰ ਕਰਨ ਉਹਨਾਂ ਦੇ ਅੰਦਰ ਨਫ਼ਰਤ ਹੈਗੀ ਸੀਗੀ ਗੱਗਿ ਜਿਹਨੇ ਵੀ ਬੋਲ ਰਹੀ ਸੀ ਮੀਡੀਆ 'ਚ ਵੀ ਆਉਂਦਾ ਸੀ ਸਭ ਕੁਝ ਆ ਰਿਹਾ ਸੀਗਾ ਤਾਂ ਹੁਣ ਤੁਹਾਨੂੰ ਪਤਾ ਹੀ ਹੋਵੇਗਾ ਕਿ ਪਿੱਛੇ ਦੇ ਆਹ ਜਿਹੜੇ ਚਾਰਟਰੀ ਤੋਂ ਇਹ ਰਿਜ਼ਲਟ ਆਇਆ ਤੇ ਹਮਾਰੇ ਚੋਣ ਪ੍ਰਦੇਸ਼ ਤੋਂ ਸੰਸਦ ਚੁਣੇ ਗਏ ਸੀ ਤੁਹਾਨੂੰ ਪਤਾ ਸੀਗਾ ਵੀ ਹੁਣ ਇਹ ਸੰਸਦ ਵੀ ਆ ਜਿਹੜੇ ਇੱਕ ਸੈਲੀਬ੍ਰਿਟੀ ਦੇ ਨਾਲ ਨਾਲ ਦੇਖੋ ਵੀ ਜਦੋਂ ਸਾਡੀ ਅੰਦਰ ਇਹ ਜੱਜ ਵੀ ਕਹਿੰਦੇ ਕੁਸਤਾ ਹੁੰਦਾ ਸਾਨੂੰ ਫਿਰ ਕੋਈ ਪਰਵਾਹ ਨਹੀਂ ਹੁੰਦੀ ਚਾਹੇ ਉਹ ਫਿਰ ਰਾਜਾ ਮਹਾਰਾਜਾ ਐਮਐਲ ਵੀ ਹੋਵੇ ਕੁਝ ਵੀ ਹੈ ਜਦੋਂ ਸਾਡੇ ਤੇ ਇਦਾਂ ਦਾ ਕੁਛ ਤਵਾਰ ਕਰਦੇ ਆ ਤਾਂ ਅਸੀਂ ਤੁਹੇ ਪਰਵਾਹ ਹੋ ਜਾਂਦੀ ਫਿਰ ਹੁਣ ਹੁਣ ਹੈ ਥੋੜੀ ਝਿਜਕ ਵੀ ਸੈਂਟਰ ਚ ਸਰਕਾਰ ਵੀ ਇਹਨਾਂ ਦੀ ਆ ਕਿ ਉਹਨਾਂ ਦੇ ਉੱਤੇ ਤੁਸੀਂ ਆਪ ਚੱਕਿਆ ਨਹੀਂ ਬਿਲਕੁਲ ਨਹੀਂ ਜਦੋਂ ਤੁਸੀਂ ਉਹਨਾਂ ਦਾ ਇਤਿਹਾਸ ਤੇ ਕਿਹਾ ਕੀ ਉਹਨਾਂ ਦਾ ਰਿਐਕਸ਼ਨ ਅਗੋਂ ਕੀ ਸੀ ਉਹ ਤੁਹਾਨੂੰ ਕੀ ਕਹਿੰਦੇ ਉਹਨਾਂ ਨੇ ਕੁਝ ਕਿਹਾ ਕੁਕੰਗਰ ਨਾਮ ਤੋਂ ਨਹੀਂ ਕੁਝ ਨਹੀਂ ਕੁਝ ਨਹੀਂ ਬੋਲੇ ਬਸ ਕੀ ਹੋ ਤੁਹਾਨੂੰ ਕੀ ਹੋਈ ਫਿਰ ਤੁਹਾਨੂੰ ਪੜਿਆ ਕਿ ਨਹੀਂ ਬਿਲਕੁਲ ਬਾਕੀ ਸੀ ਜਦੋਂ ਸਟਾਫ ਮੈਨੰਬਰ ਸੀ ਉਹਨਾਂ ਨੇ ਮੈਨੂੰ ਕਿਹਾ ਕੀ ਕੰਟਰੋਲ ਸਟਾਫ ਉਹਨਾਂ ਨੇ ਉਹਨਾਂ ਦੀ ਉਹਨਾਂ ਦਾ ਫਰਜ਼ ਪੈਂਦਾ ਸੀ ਉਸ ਟਾਈਮ ਤੇ ਅੱਛਾ ਅੱਛਾ ਨਹੀਂ ਜੇ ਉਹ ਇਹ ਸਾਰਾ ਕੁਝ ਹੋਇਆ ਉਹ ਤੇ ਹੋਰ ਵੀ ਤੁਹਾਡੇ ਨਾਲ ਤੁਹਾਡੇ ਜਿਹੜੇ ਕਲੀਕ ਸੀਗੇ ਸਟਾਫ ਦੇ ਮੈਂਬਰ ਹਾਂ ਕਿਸੇ ਵਰ ਕੋ ਨਾਲ ਸੀਗੇ ਪਰ ਉਹਨਾਂ ਦਾ ਕੋਈ ਇਸ ਵੀ ਦੇ ਵਿੱਚ ਕੋਈ ਸ਼ਰਕਤ ਨਹੀਂ ਕੀਤੀ ਉਹਨਾਂ ਨੇ ਜੋ ਕਿ ਤਾਂ ਨਹੀਂ ਕੀਤਾ ਅੱਛਾ ਅੱਛਾ ਤੇ ਹੁਣ ਜੇ ਕੋਈ ਕਾਰਵਾਈ ਹੁੰਦੀ ਹੈ ਤਾਂ ਆ ਤੁਸੀਂ ਬਿਲਕੁਲ ਬਿਲਕੁਲ ਤੇ ਪੰਜਾਬ ਦੇ ਲੋਕ ਪੰਜਾਬ ਦੇ ਵਿੱਚ ਤੁਹਾਨੂੰ ਐਜ਼ ਅ ਹੀਰੋ ਨੂੰ ਜਿਹੜਾ ਮੰਨਿਆ ਜਾ ਰਿਹਾ ਤੇ ਲੋਕ ਕਹਿੰਦੇ ਆ ਵੀ ਕਿਸਾਨ ਯੂਨੀਅਨ ਨੂੰ ਵੀ ਉਹਦਣਾ ਚਾਹੀਦਾ ਜੇ ਤੁਹਾਡੇ ਨਾਲ ਕੋਈ ਤੱਕਾ ਹੁੰਦਾ ਫਿਰ ਹਾਂ ਬਿਲਕੁਲ ਮੈਂ ਇਹਦੇ ਬਾਰੇ ਕੁਝ ਨਹੀਂ ਹਿੱਦੇ ਸੋਚਿਆ ਜੋ ਵੀ ਆ ਜੋ ਮੇਰੇ ਅੰਦਰ ਸਿੱਕੀ ਫਾਰਮ ਬਣਾਉਣਾ ਟਾਰਗੇਟ ਹੈ ਇਹਦੇ ਬਾਰੇ ਕੋਈ ਕੁਸ਼ਨ ਹੈ ਫਿਰ ਹਾਂ ਕੁਸ਼ਨ ਸੋਚਣਾ ਕੁਸ਼ਨ ਸਾਨੂੰਵਾ ਜੀ ਹੈਲੋ